ਤੇ ਭੁੱਖੇ ਸਾਧੂ ਨੂੰ ਜਦੋਂ ਭੋਜਨ ਛਕਾ ਕੇ ਆਏ, ਪਤਾ ਲੱਗਿਆ ਵੀ ਵੀਹ ਰੁਪਈਏ ਤਾਂ ਜਾਣੀ ਇਹ ਭੁੱਖੇ ਸਾਧੂ ਨੂੰ ਖਵਾਇਆ ਹੈ, ਤਾਂ ਗੁੱਸੇ 'ਚ ਆ ਕੇ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਮੁੱਖ ਦੇ ਉੱਤੇ ਚਪੇੜ ਮਾਰੀ।
ਅੱਛਾ ਜੀ।
ਜਦ ਇਸ ਗੱਲ ਦਾ ਜਾਣੀ ਦੀ ਭੈਣ ਨਾਨਕੀ ਨੂੰ ਪਤਾ ਲੱਗਿਆ, ਆ ਕੇ ਜਾਣੀ ਦੀ ਆਪਣੇ ਵੀਰ ਨੂੰ ਛਾਤੀ ਦੇ ਨਾਲ ਲਾ ਕੇ ਆਪਣੇ ਬਾਪੂ ਨੂੰ ਤਾੜਨਾ ਕਰਦੀ ਆ ਵੀ ਤੈਂ ਇਹਦੇ ਮੂੰਹ ਤੇ ਚਪੇੜ ਨਹੀਂ ਮਾਰੀ, ਮੇਰੇ ਰੱਬ ਦੇ ਮੂੰਹ ਦੇ ਉੱਤੇ ਚਪੇੜ ਮਾਰੀ। ਕਿਉਂਕਿ ਜਿੱਦਣ ਰਿੜ੍ਹਦੇ ਰਿੜ੍ਹਦੇ, ਹਾਲੇ ਉਮਰ ਛੇ ਮਹੀਨੇ ਦੀ ਸੀ, ਗੁਰੂ ਅਮਰਦਾਸ ਮਹਾਰਾਜ ਪਲੰਘ ਦੇ ਉੱਤੇ ਆਰਾਮ ਕਰਦੇ ਸੀ, ਪਲੰਘ ਬਹੁਤ ਭਾਰੀ ਸੀ ਤੇ ਰਿੜ੍ਹਦੇ ਰਿੜ੍ਹਦੇ ਜਾ ਕੇ ਜਾਣੀ ਦੀ ਪਲੰਘ ਦੇ ਪਾਵੇ ਨੂੰ ਫੜ ਕੇ ਖੜੇ ਹੋ ਗਏ।
ਹੂੰ। ਹਾਂਜੀ।
ਜਦ ਖੜੇ ਹੋਏ ਤਾਂ ਜਾਣੀ ਦੀ ਸਾਰੇ ਪਲੰਘ ਹਿਲਾਤਾ ਜੀ। ਤੇ ਉੱਥੇ ਕੀ ਕਹਿੰਦੇ, ਕਹਿੰਦੇ ਕੌਣ ਪੁਰਖ ਹੈ ਭਾਰੀ ਜਿਨ ਮੰਜੀ ਹਿਲਾਤੀ ਸਾਰੀ।
ਹਾਂਜੀ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਰੁਪਿੰਦਰ ਸਿੰਘ, ਤੁਸੀਂ ਦੇਖ ਰਹੇ ਹੋ leading punjab ਚੈਨਲ। ਅੱਜ ਸਾਡੇ ਨਾਲ ਨੇ ਜਗਜੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਗਜੀਤ ਸਿੰਘ ਜੀ, ਸਾਨੂੰ ਨਾ ਅ, Guru Nanak Dev ji ਤੋਂ ਲੈ ਕੇ ਜੋ ਦਸੇ ਗੁਰੂ ਹੋਏ ਨੇ ਤੇ ਸਿੱਖੀ ਉਸ ਤੋਂ ਲੈ ਕੇ ਹੁਣ ਤੱਕ ਤੁਸੀਂ ਕੀ ਦੇਖਦੇ ਹੋ ਜੀ?
ਹਾਂਜੀ ਹਾਂਜੀ ਵੀਰ ਜੀ ਦੇਖੋ, ਹਰ ਇੱਕ ਬੰਦੇ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਜੀ ਦੇਖਣ ਦਾ।
ਹਾਂਜੀ।
ਵੀ ਜਿਹੜਾ ਇਤਿਹਾਸ ਆ, ਜਿੱਦਾਂ ਹੁਣ ਇਤਿਹਾਸਕਾਰ ਬਹੁਤ ਨੇ ਜੀ, ਬਹੁਤ ਵਧੀਆ ਵਧੀਆ ਪਏ ਆ ਚੋਟੀ ਦੇ।
ਹਾਂਜੀ।
ਜਿੱਦਾਂ ਹੁਣ ਸੁਖਪ੍ਰੀਤ ਸਿੰਘ ਉਦੋਕੇ, ਵੀ ਜਿੰਨੀ ਬਰੀਕੀ ਦੇ ਵਿੱਚ ਇਤਿਹਾਸ ਉਹ ਬੋਲਦੇ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਕਿ ਉਹ ਉਹ ਜਾਣੀ ਦੀ ਬੇਸ਼ੱਕ ਸੰਤ ਨਹੀਂ, ਵਿਦਵਾਨ ਨੇ, ਪਰ ਜਾਣੀ ਕਮਾਲ ਦੇ ਜਾਣੀ ਦੀ ਉਹਨਾਂ ਦੀ ਪੇਸ਼ਕਾਰੀ ਹੁੰਦੀ ਹੈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਵੀ ਇਸ ਕਰਕੇ ਜਾਣੀ ਦੀ ਅੱਜ ਲੋੜ ਆ ਜਾਣੀ ਦੀ ਵਧੀਆ ਪ੍ਰਚਾਰਕਾਂ ਨੂੰ ਸੁਣਨ ਦੀ, ਤੇ ਵਧੀਆ ਜਾਣੀ ਦੀ ਅੱਜ ਲੋੜ ਆ ਜਾਣੀ ਦੀ ਕੌਮ ਨੂੰ ਸੇਧ ਦੇਣ ਦੀ।
ਹਾਂਜੀ। ਹਾਂਜੀ।
ਵੀ ਜਿੱਦਾਂ ਹੁਣ ਧੰਨ ਗੁਰੂ ਨਾਨਕ ਮਹਾਰਾਜ ਦਾ ਸ਼ਬਦ ਹੈ ਜੀ, ਵੀ ਭੰਡ ਜੰਮੀਏ ਭੰਡ ਨਿੰਮੀਏ, ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਏ, ਭੰਡ ਹੋਵੇ ਵਿਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ।
ਹਾਂਜੀ। ਜਿੱਤ ਜੰਮੇ ਰਜਾਨ।
ਵੀ ਜਿੰਨਾ ਵੀ ਸੰਸਾਰ ਪੈਦਾ ਹੋ ਰਿਹਾ, ਇਹ ਔਰਤ ਦੀ ਕੁੱਖ ਦੇ ਵਿੱਚ ਪੈਦਾ ਹੋ ਰਿਹਾ।
ਹਾਂਜੀ। ਠੀਕ ਹੈ ਜੀ।
ਵੀ ਜਿਹਨੂੰ ਆਪਾਂ ਮਨੁੱਖਾ ਜੂਨੀ ਕਹਿ ਲਈਏ, ਚਾਹੇ ਕੁਛ ਵੀ ਲਾ ਲਈਏ, ਪਸ਼ੂ ਪੰਛੀ ਆ, ਵੀ ਇਸ ਕਰਕੇ ਜਾਣੀ ਦੀ ਇਹ ਪਰਮਾਤਮਾ ਨੇ ਜਾਣੀ ਦੀ ਜੋੜਾ ਬਣਾਇਆ, ਨਰ ਤੇ ਨਾਰੀ।
ਹਾਂਜੀ। ਹਾਂਜੀ। ਹਾਂਜੀ।
ਵੀ ਇਹ ਜਾਣੀ ਦੀ ਕਹਿਣ ਦਾ ਮਤਲਬ ਹੈ ਜਿੱਦਾਂ ਗ੍ਰਹਿਸਤੀ ਆ, ਇਹ ਵੀ ਬਹੁਤ ਜ਼ਰੂਰੀ ਹੈ ਜੀ।
ਹਾਂਜੀ।
ਜਿੱਦਾਂ ਸੁਖਮਨੀ ਸਾਹਿਬ ਦੇ ਵਿੱਚ ਪੰਕਤੀ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਆ ਵੀ ਰਾਜ ਮੇ ਰਾਜ, ਜੋਗ ਮੇ ਜੋਗੀ, ਤਪ ਮੇ ਤਪੀਸਰ, ਗ੍ਰਹਿਸਤ ਮੇ ਭੋਗੀ, ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨ ਪਾਇਆ।
ਹਾਂਜੀ। ਹਾਂਜੀ।
ਵੀ ਚਾਹੇ ਜਿੰਨਾ ਮਰਜ਼ੀ ਸੰਨਿਆਸੀ ਹੈ, ਸਾਧੂ ਆ, ਜਦ ਉਹ ਜਾਣੀ ਭਿਕਸ਼ਾ ਲੈਣ ਜਾਂਦਾ ਤਾਂ ਗ੍ਰਹਿਸਤੀਆਂ ਦੇ ਦਰ ਤੇ ਜਾਂਦਾ ਵਾ ਜੀ।
ਹਾਂਜੀ।
ਵੀ ਇਹ ਵੀ ਇੱਕ ਜਾਣੇ ਦੀ ਮਹਾਰਾਜ ਦਾ ਖੇਡ ਆ।
ਹਾਂਜੀ।
ਵੀ ਇਸ ਕਰਕੇ ਕਦੇ ਵੀ ਜਾਣੀ ਦੀ ਔਰਤ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਨਹੀਂ ਕਿਹਾ। ਹਾਂਜੀ।
ਧੰਨ ਗੁਰੂ ਨਾਨਕ ਮਹਾਰਾਜ ਦੀ ਪਹਿਲੀ ਦ੍ਰਿਸ਼ਟੀ ਦਾਈ ਦੌਲਤੇ ਤੇ ਪਈ ਆ ਤੇ ਗੁਰੂ ਨਾਨਕ ਨੂੰ ਪ੍ਰਤੱਖ ਰੂਪ ਦੇ ਵਿੱਚ ਰੱਬ ਮੰਨਣ ਵਾਲੀ ਉਹਨਾਂ ਦੀ ਭੈਣ ਆ, ਭੈਣ ਨਾਨਕੀ ਜਿਹੜੀ ਪੰਜ ਸਾਲ ਵੱਡੀ ਆ।
ਹਾਂਜੀ। ਹਾਂਜੀ।
ਵੀ ਜਿੱਦਾਂ ਆਪਾਂ ਦੇਖਦੇ ਹਾਂ ਵੀ ਗੁਰੂ ਨਾਨਕ ਮਹਾਰਾਜ ਜੀ ਜਦੋਂ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਦਿੱਤੇ ਵੀ ਮੱਧਮ ਖੇਤੀ ਉੱਤਮ ਵਪਾਰ, ਵੀ ਕੋਈ ਵਪਾਰ ਕਰ ਲਓ, ਤਾਂ ਉਹ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਏ।
ਹਾਂਜੀ।
ਤੇ ਭੁੱਖੇ ਸਾਧੂ ਨੂੰ ਜਦੋਂ ਭੋਜਨ ਛਕਾ ਕੇ ਆਏ, ਪਤਾ ਲੱਗਿਆ ਵੀ ਵੀਹ ਰੁਪਏ ਤਾਂ ਜਾਣੀ ਇਹ ਭੁੱਖੇ ਸਾਧੂ ਨੂੰ ਖਵਾਇਆ ਏ, ਤਾਂ ਗੁੱਸੇ ਜਾ ਕੇ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਮੁੱਖ ਦੇ ਉੱਤੇ ਚਪੇੜ ਮਾਰੀ।
ਅੱਛਾ ਜੀ।
ਜਦ ਇਸ ਗੱਲ ਦਾ ਜਾਣੀ ਦੀ ਭੈਣ ਨਾਨਕੀ ਨੂੰ ਪਤਾ ਲੱਗਿਆ, ਆ ਕੇ ਜਾਣੀ ਦੀ ਆਪਣੇ ਵੀਰ ਨੂੰ ਛਾਤੀ ਦੇ ਨਾਲ ਲਾ ਕੇ ਆਪਣੇ ਬਾਪੂ ਨੂੰ ਤਾੜਨਾ ਕਰਦੀ ਆ ਵੀ ਤੈਂ ਇਹਦੇ ਮੂੰਹ ਤੇ ਚਪੇੜ ਨਹੀਂ ਮਾਰੀ, ਮੇਰੇ ਰੱਬ ਦੇ ਮੂੰਹ ਦੇ ਉੱਤੇ ਚਪੇੜ ਮਾਰੀ।
ਹਾਂਜੀ।
ਤੇ ਉਹਨਾਂ ਨੇ ਜਾਣੀ ਗੁੱਸੇ 'ਚ ਕਹਿ ਤਾ ਵੀ ਜੇ ਤੈਨੂੰ ਇੰਨੇ ਹੀ ਲਾਡ ਲਾਵਾ, ਕਿਉਂਕਿ ਉਹਨਾਂ ਦਾ ਵਿਆਹ ਹੋ ਚੁੱਕਿਆ ਸੀ ਭੈਣ ਨਾਨਕੀ ਦਾ, ਵੀ ਜੇ ਤੈਨੂੰ ਇੰਨੇ ਹੀ ਲਾਡਲਾ ਤਾਂ ਨਾਲ ਲੈ ਜਾ ਆਪਣੇ।
ਹੂੰ। ਹਾਂਜੀ।
ਉਹ ਨਾਲ ਲੈ ਕੇ ਕਿੱਥੇ ਨਨਕਾਣਾ ਸਾਹਿਬ ਤੇ ਕਿੱਥੇ ਸੁਲਤਾਨਪੁਰ ਲੋਧੀ। ਤੇ ਜਿੱਦਾਂ ਦੁਨੀਆ ਦਾ ਕਹਿੰਦੀ ਆ ਵੀ ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ, ਤੇ ਭਾਈ ਜੇਠਾ ਜੀ ਜਾਣੀ ਦੀ ਗੋਬਿੰਦਵਾਲ ਸਾਹਿਬ ਉੱਥੇ ਵਿਆਹ ਹੋਇਆ, ਉੱਥੇ ਹੀ ਬੱਚਿਆਂ ਦਾ ਜਨਮ ਹੋਇਆ ਤੇ ਉੱਥੇ ਹੀ ਸੇਵਾ ਕਰਦੇ।
ਹਾਂਜੀ। ਹਾਂਜੀ। ਹਾਂਜੀ।
ਤਾਂ ਹੀ ਕਹਿੰਦੇ ਭਗਤਾਂ ਦੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਾਣੀ ਦੀ ਆਪਾਂ ਗੱਲ ਕਰਨੀ ਆ ਔਰਤ ਦੀ, ਭੰਡ ਜੰਮੀਏ ਭੰਡ ਨਿਮੀਏ, ਬਈ ਕਹਿਣ ਦਾ ਭਾਵ ਵੀ ਔਰਤ ਨੂੰ ਵੀ ਸੁੱਖ ਮੰਦਾ ਆਖੇ ਜਿੱਤ ਜੰਮੈ ਰਜਾਨ, ਬਈ ਔਰਤ ਨੂੰ ਜਾਣੀ ਦੀ ਕਿਉਂ ਨਹੀਂ ਮਾੜਾ ਕਹਿਣਾ ਚਾਹੀਦਾ।
ਰਜਾਨ। ਹਾਂਜੀ।
ਦੇਖੋ ਗੁਰੂ ਨਾਨਕ ਮਹਾਰਾਜ ਨੂੰ ਪ੍ਰਤੱਖ ਰੱਬ ਦਾ ਰੂਪ ਪਛਾਣਨ ਵਾਲੀ ਭੈਣ ਨਾਨਕੀ। ਫਿਰ ਦੂਜੇ ਗੁਰੂ ਅੰਗਦ ਦੇਵ ਜੀ ਆ ਗਏ।
ਹਾਂਜੀ।
ਦੂਜੇ ਗੁਰੂ ਅੰਗਦ ਦੇਵ ਜੀ ਪੈਰਾਂ 'ਚ ਬੰਨ੍ਹ ਕੇ ਘੁੰਗਰੂ ਪਾ ਕੇ ਲਾਲ ਰੰਗ ਦੇ ਕੱਪੜੇ ਦੇਵੀ ਦੇ ਚਾਲੇ ਲੈ ਕੇ ਜਾਂਦੇ ਸੀ।
ਹਾਂਜੀ।
ਤੇ ਜਿੱਦਣ ਜਾਣੀ ਕਰਤਾਰਪੁਰ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਦੇ ਪਹਿਲੀ ਵਾਰੀ ਜਾਣੀ ਦੀ ਕਹਿਣ ਦਾ ਮਤਲਬ ਮੁਲਾਕਾਤ ਹੁੰਦੀ ਆ, ਤੇ ਗੁਰੂ ਨਾਨਕ ਮਹਾਰਾਜ ਦੇ ਬਚਨ ਸੁਣੇ, ਮੁੜ ਕੇ ਦ੍ਰਿਸ਼ਟੀ ਬਦਲ ਗਈ ਜੀ।
ਹਾਂਜੀ।
ਸੱਤ ਸਾਲ ਤਨ ਮਨ ਧਨ ਹਾਜ਼ਰ ਕਰਕੇ ਸੇਵਾ ਕੀਤੀ ਤੇ ਹੁਕਮ ਮੰਨਿਆ, ਗੁਰਤਾ ਗੱਦੀ ਮਿਲ ਗਈ ਜੀ।
ਹਾਂਜੀ।
ਫਿਰ ਗੁਰੂ ਅੰਗਦ ਦੇਵ ਜੀ ਦੇ ਮਹਿਲ ਨੇ ਜਿਹੜੇ ਉਹਨਾਂ ਦੇ ਘਰ ਦੇ ਨੇ, ਮਾਤਾ ਖੀਵੀ ਜੀ, ਜਿਨ੍ਹਾਂ ਦਾ ਜਾਣੀ ਇੱਕ ਗੁਰੂ ਦੇ ਮਹਿਲ ਆ ਵੀ ਜਿਨ੍ਹਾਂ ਦਾ ਨਾਮ ਬਾਣੀ 'ਚ ਦਰਜ ਹੈ ਜੀ।
ਹਾਂਜੀ। ਹਾਂਜੀ।
ਵੀ ਮਾਤਾ ਖੀਵੀ ਜੀ ਖੀਰ ਵਰਤਾਉਂਦੇ ਆ ਲੰਗਰ ਦੇ ਵਿੱਚ, ਆਪ ਆਪਣੇ ਹੱਥੀਂ ਸੇਵਾ ਕਰਦੇ ਆ। ਫਿਰ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਧੀ ਆ ਬੀਬੀ ਅਮਰੋ, ਤੇ ਜਿਹੜੇ ਗੁਰੂ ਅਮਰਦਾਸ ਮਹਾਰਾਜ ਦੇ ਭਤੀਜੇ ਨੂੰ ਵਿਆਹੇ ਹੋਏ ਆ।
ਹਾਂਜੀ।
ਤੇ ਗੁਰੂ ਅਮਰਦਾਸ ਜੀ ਕੌਣ ਨੇ? ਵੀ ਜਿਹੜੇ ਹਰ ਛੇ ਮਹੀਨੇ ਬਾਅਦ ਹਰ ਕੀ ਪੌੜੀ ਤੇ ਹਰਿਦੁਆਰ ਯਾਨੀ ਗੰਗਾ ਇਸ਼ਨਾਨ ਕਰਨ ਤੇ ਤੀਰਥ ਯਾਤਰਾ ਤੇ ਜਾਂਦੇ ਆ।
ਹਾਂਜੀ।
ਤੇ ਜਦ ਕਿਸੇ ਬ੍ਰਹਮਚਾਰੀ ਨੇ ਮਿਹਣਾ ਮਾਰੇ ਆ ਵੀ ਮੈਂ ਤਾਂ ਤੇਰੇ ਤੋਂ ਚੂਰੂ ਲੈ ਕੇ ਖਾ ਲਈ, ਵੀ ਤੂੰ ਤਾਂ ਨਗੂਰਾ ਵਾ, ਤੇਰਾ ਤਾਂ ਗੁਰੂ ਹੀ ਨਹੀਂ ਹੈਗਾ, ਤਾਂ ਸਾਰੇ ਰਾਤ ਨੀਂਦ ਨਹੀਂ ਆਈ।
ਹਾਂਜੀ।
ਜਦੋਂ ਅੰਮ੍ਰਿਤ ਵੇਲਾ ਹੋਇਆ, ਜਦ ਉਹਨਾਂ ਦੀ ਭਤੀਜੇ ਨੂੰ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਤੇ ਲਿਆ ਕੇ ਦਹੀਂ ਰੱਖਿਆ ਤੇ ਉਹਦੇ ਵਿੱਚ ਮਧਾਣੀ ਪਾ ਕੇ ਰਿੜਕਣ ਲੱਗੇ ਤਾਂ ਨਾਲ ਬਾਣੀ ਕੰਠ ਆ।
ਹਾਂਜੀ। ਹਾਂਜੀ।
ਆਸਾ ਜੀ ਦੀ ਵਾਰ ਦੇ ਵਿੱਚ ਉਹ ਸ਼ਬਦ ਸ਼ੁਰੂ ਹੁੰਦੇ ਆ ਵੀ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵੀ ਇਹ ਜਦ ਸ਼ਬਦ ਪੜ੍ਹਿਆ ਤਾਂ ਗੁਰੂ ਅਮਰਦਾਸ ਮਹਾਰਾਜ ਜੀ ਕੋਠੇ ਤੋਂ ਥੱਲੇ ਆ ਗਏ।
ਹਾਂਜੀ।
ਆ ਕੇ ਪੁੱਛਦਾ ਵੀ ਪੁੱਤ ਇਹ ਬਾਣੀ ਕਿਹਦੀ ਆ?
ਹੂੰ।
ਵੀ ਗੁਰ ਬਿਨ ਘੋਰ ਅੰਧਾਰ, ਵੀ ਜੇ ਸੋ ਵੀ ਸੌ ਚੰਦਰਮਾ ਤੇ ਹਜ਼ਾਰ ਸੂਰਜ ਚੜ੍ਹਿਆ ਹੋਵੇ, ਗੁਰੂ ਤੋਂ ਬਿਨਾਂ ਤਾਂ ਫੇਰ ਵੀ ਹਨੇਰਾ ਵਾ। ਵੀ ਮੈਂ ਤਾਂ ਗੁਰੂ ਦੀ ਭਾਲ ਦੇ ਵਿੱਚ ਆ, ਵੀ ਇੱਦਾਂ ਕਰਕੇ ਵੀ ਜੋ ਉਹਨਾਂ ਨਾਲ ਬੀਤੀ ਸੀ ਸਾਰਾ ਦੱਸੀ।
ਹਾਂਜੀ। ਹਾਂਜੀ।
ਤੇ ਫਿਰ ਉਹ ਗੁਰੂ ਜਣ ਦੀ ਗੁਰੂ ਅੰਗਦ ਦੇਵ ਜੀ ਦੀ ਜਿਹੜੀ ਸੁਪੁੱਤਰੀ ਹੈ ਬੀਬੀ ਅਮਰ, ਉਹਨਾਂ ਨੇ ਦੱਸਿਆ ਵੀ ਗੁਰੂ ਨਾਨਕ ਮਹਾਰਾਜ ਦੀ ਬਾਣੀ ਦਾ ਸ਼ਬਦ ਆ ਵੀ ਉਹ ਸੱਚਖੰਡ ਪਿਆਨਾ ਕਰ ਗਏ, ਵੀ ਉਹਨਾਂ ਦੇ ਥਾਂ ਤੇ ਹੁਣ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਦੇ ਵਿੱਚ ਨੇ।
ਹਾਂਜੀ। ਹਾਂਜੀ।
ਫਿਰ ਜਣ ਦੀ ਉਹਨੂੰ ਬੇਨਤੀ ਕੀਤੀ ਆਪਣੀ ਨੂੰਹ ਧੀ ਨੂੰ ਵੀ ਮੈਨੂੰ ਉਹਨਾਂ ਕੋਲ ਲੈ ਕੇ ਜਾ। ਤੇ ਅੱਗੋਂ ਜੋ ਉਹਨਾਂ ਨੇ ਕਿਹਾ ਬੀਬੀ ਅਮਰੋ ਨੇ ਵੀ ਮੇਰੇ ਪਿਤਾ ਜੀ ਦਾ ਹੁਕਮ ਆ ਵੀ ਜਿੰਨੀ ਦੇਰ ਤੱਕ ਅਸੀਂ ਬੁਲਾਉਂਦੇ ਨਹੀਂ ਤੈਂ ਆਉਣਾ ਨਹੀਂ, ਵੀ ਇਹੀ ਤੇਰਾ ਪਰਿਵਾਰ ਆ, ਤੈਂ ਆਪਣੇ ਸਹੁਰੇ ਪਰਿਵਾਰ ਦੀ ਸੇਵਾ ਕਰਨੀ ਆ।
ਹਾਂਜੀ।
ਅੱਜ ਵੀ ਜਾਣੀ ਇਹ ਸਿੱਖਿਆ ਦੀ ਲੋੜ ਆ ਹਰ ਇੱਕ ਪਰਿਵਾਰ ਨੂੰ ਆਪਣੀ ਧੀਆਂ ਨੂੰ ਦੇਣ ਦੇ।
ਹਾਂਜੀ।
ਤੇ ਫਿਰ ਉਹਨਾਂ ਨੇ ਜਦ ਵਾਸਤਾ ਪਾਇਆ ਵੀ ਮੇਰੀ ਖਾਤਰ ਜਾਣਾ ਪਊਗਾ, ਜਦੋਂ ਗਏ ਤਾਂ ਜਾ ਕੇ ਸੇਵਾ ਕੀਤੀ ਜੀ। ਬਾਰਾਂ ਸਾਲ ਜਾਣੀ ਆਪਣੇ ਕੁੜਮਾਂ ਦਾ ਪਾਣੀ ਢੋਇਆ, ਕਿਉਂਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਤਾਂ ਬੜਾ ਸਤਿਕਾਰ ਕੀਤਾ ਸੀ ਵੀ ਮੇਰੇ ਕੁੜਮ ਦਾ ਬੜਾ ਭਾਈ ਆਇਆ ਵਾ।
ਹਾਂਜੀ।
ਤਾਂ ਪਰ ਉਹ ਕਹਿੰਦੇ ਵੀ ਮੈਂ ਕੁੜਮ ਬਣ ਕੇ ਨਹੀਂ ਆਇਆ, ਵੀ ਮੈਂ ਤਾਂ ਕੋਈ ਦਾਤ ਲੈਣ ਆਇਆ ਵਾਂ।
ਹੂੰ।
ਵੀ ਫਿਰ ਉਹਨਾਂ ਨੇ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ।
ਠੀਕ।
ਤੇ ਫਿਰ ਜਿਹੜੀ ਆਪਾਂ ਕਹਿੰਦੇ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਫਿਰ ਗੁਰੂ ਅਮਰਦਾਸ ਜੀ ਦੇ ਘਰੇ ਉਹਨਾਂ ਦੀ ਲੜਕੀ ਹੈ ਜੀ ਬੀਬੀ ਭਾਨੀ ਜੀ।
ਹਾਂਜੀ।
ਦੋ ਲੜਕੀਆਂ ਨੇ, ਬੀਬੀ ਦਾਨੀ ਤੇ ਬੀਬੀ ਭਾਨੀ।
ਬੀਬੀ ਭਾਨੀ ਤੇ ਬੀਬੀ ਭਾਨੀ, ਹਾਂਜੀ।
ਬੀਬੀ ਦਾਨੀ ਜੀ ਵੱਡੇ ਆ, ਆ ਭਾਈ ਰਾਮਾ ਜੀ ਨੂੰ ਵਿਆਹੇ ਹੋਏ ਆ, ਤੇ ਬੀਬੀ ਭਾਨੀ ਜੀ ਭਾਈ ਜੇਠਾ ਜੀ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਬਣੇ ਆ।
ਹੂੰ। ਹਾਂਜੀ।
ਤੇ ਜਿੱਥੇ ਜਾਣੀ ਦੀ ਬੀਬੀ ਭਾਨੀ ਜੀ ਆਪਣੇ ਪਿਤਾ ਦੀ ਸੇਵਾ ਕਰਦੇ ਆ, ਤੇ ਉੱਥੇ ਜਾਣ ਦੀ ਕਹਿਣ ਦਾ ਮਤਲਬ ਉਹਨਾਂ ਦੇ ਅੰਦਰ ਸਹਿਜ ਵੀ ਜੋ ਅੱਜ ਲੋੜ ਆ। ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਬੀਬੀ ਭਾਨੀ ਨੂੰ ਤਿੰਨ ਭੱਬੇ ਸਿਖਾਏ ਸੀ, ਭੱਬਾ ਭੁੱਲਾ ਜੀ, ਭੱਬਾ ਭਲਾ ਜੀ ਤੇ ਭੱਬਾ ਭਾਣਾ ਜੀ।
ਹਾਂਜੀ। ਹਾਂਜੀ।
ਜਾਣੀ ਦੀ ਉਹਨਾਂ ਦੇ ਪੁੱਤ ਨੇ ਬੀਬੀ ਭਾਨੀ ਦੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਾਣੀ ਦੀ ਉਹ ਤੱਤੀ ਤਵੀ ਤੇ ਬਹਿ ਕੇ ਸੰਨ ਸੋਲਾਂ ਸੌ ਛੇ ਤਿੰਨ ਜੂਨ ਨੂੰ ਭਾਣਾ ਮੰਨ ਕੇ ਦਿਖਾਇਆ।
ਹਾਂਜੀ।
ਕਿਉਂਕਿ ਇਹਦੇ ਵਿੱਚ ਵੀ ਰਹਿਮਤ ਆ ਬੀਬੀ ਭਾਨੀ ਜੀ ਦੀ ਸੇਵਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਦੀਆਂ ਬਖਸ਼ਿਸ਼। ਕਿਉਂਕਿ ਜਿੱਦਣ ਰਿੜਦੇ ਰਿੜਦੇ ਹਾਲੇ ਉਮਰ ਛੇ ਮਹੀਨੇ ਦੀ ਸੀ। ਗੁਰੂ ਅਮਰਦਾਸ ਮਹਾਰਾਜ ਪਲੰਘ ਦੇ ਉੱਤੇ ਆਰਾਮ ਕਰਦੇ ਸੀ, ਪਲੰਘ ਬਹੁਤ ਭਾਰੀ ਸੀ ਤੇ ਰਿੜਦੇ ਰਿੜਦੇ ਜਾ ਕੇ ਜਾਣੀ ਦੀ ਪਲੰਘ ਦੇ ਪਾਵੇ ਨੂੰ ਫੜ ਕੇ ਖੜੇ ਹੋ ਗਏ।
ਹੂੰ। ਹਾਂਜੀ।
ਜਦ ਖੜੇ ਹੋਏ ਤਾਂ ਜਾਣੀ ਦੀ ਸਾਰੇ ਪਲੰਘ ਹਿਲਾਤਾ ਜੀ। ਤੇ ਉੱਥੇ ਕੀ ਕਹਿੰਦੇ, ਕਹਿੰਦੇ ਕੌਣ ਪੁਰਖ ਹੈ ਭਾਰੀ ਜਿਨ ਮੰਜੀ ਹਿਲਾਤੀ ਸਾਰੀ।
ਹਾਂਜੀ।
ਵੀ ਕਿਹੜਾ ਐਡਾ ਜਾਣੀ ਦੀ ਸੂਰਮਾ ਵੀ ਜਿਹਨੇ ਜਾਣੀ ਦੀ ਇੰਨਾ ਜ਼ੋਰ। ਤੇ ਬੀਬੀ ਭਾਨੀ ਜੀ ਨੇ ਆਪਣੇ ਸੁਪੁੱਤਰ ਨੂੰ ਗੋਦ 'ਚ ਲਿਆ, ਜਾ ਕੇ ਗੁਰੂ ਅਮਰਦਾਸ ਜੀ ਦੀ ਗੋਦ 'ਚ ਬਿਠਾ ਦਿੱਤਾ।
ਹਾਂਜੀ।
ਤੇ ਕੀ ਕਿਹਾ ਵੀ ਪਿਤਾ ਜੀ ਤੁਹਾਡਾ ਦੋਹਤਾ। ਤੇ ਫਿਰ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਗੁਰੂ ਅਮਰਦਾਸ ਜੀ ਨੇ ਕਿਹਾ ਸੀ ਵੀ ਦੋਹਤਾ ਬਾਣੀ ਕਾ ਬਹੁਤਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੇ ਗੁਰੂਆਂ ਦੀ ਬਾਣੀ ਹੈ, ਪਰ ਸਭ ਤੋਂ ਵੱਧ ਬਾਣੀ ਹੈ ਜਿਹੜੀ ਉਹ ਗੁਰੂ ਅਮਰਦਾਸ ਮਹਾਰਾਜ ਦੇ ਜਿਹੜੇ ਬਚਨ ਕੀਤੇ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ।
ਹੂੰ। ਹਾਂਜੀ।
ਯਾਨੀ ਬੀਬੀ ਭਾਨੀ ਜੀ ਉਹ ਨੇ ਵੀ ਜਿਨ੍ਹਾਂ ਨੇ ਜਾਣੀ ਦੀ ਆਪਣੇ ਪਿਤਾ ਦੀ ਸੇਵਾ ਕੀਤੀ ਤੇ ਗੱਦੀ ਘਰ ਦੀ ਘਰ ਦੇ ਵਿੱਚ ਜਾਣੀ ਰਹਿਣ ਦਾ ਵਰ ਮੰਗਿਆ।
ਹਾਂਜੀ।
ਕਿਉਂਕਿ ਸੋਢੀ ਖਾਨਦਾਨ ਦੀ ਜਿਹੜਾ ਹੈਗਾ ਉੱਥੋਂ ਜਾਣੀ ਦੀ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਸੱਤ ਪਾਤਸ਼ਾਹੀਆਂ ਜਿਹੜੀਆਂ ਹੈਗੀਆਂ ਗੁਰੂ ਰਾਮਦਾਸ ਦੇ ਘਰੋਂ ਗੁਰੂ ਨਾਨਕ ਦੇ ਤਖਤੇ ਤੇ ਬੈਠੀਆਂ ਤੇ ਦਿੱਲੀ ਦੇ ਤਖਤੇ ਤੇ ਬਾਬਰ ਦੀਆਂ ਸੱਤ ਪੀੜ੍ਹੀਆਂ ਬੈਠੀਆਂ ਨੇ।
ਹਾਂਜੀ। ਹਾਂਜੀ।
ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਆ, ਉਹਨਾਂ ਦੇ ਜਿਹੜੇ ਗਾਂਹ ਸੁਪੁੱਤਰ ਨੇ ਛੇਵੇਂ ਪਾਤਸ਼ਾਹ ਜੀ ਨੇ ਸੂਰਮੇ ਆ, ਜਿਨ੍ਹਾਂ ਨੇ ਜਾਣੀ ਦੀ ਚੌਦਾਂ ਦਸਵੇਂ ਪਾਤਸ਼ਾਹ ਜੀ ਨੇ ਲੜੀਆਂ ਨੇ ਤੇ ਚਾਰ ਜੰਗਾਂ ਛੇਵੇਂ ਪਾਤਸ਼ਾਹ ਜੀ ਨੇ ਲੜੀਆਂ ਨੇ।
ਹੂੰ। ਹਾਂਜੀ। ਹੂੰ।
ਤੇ ਛੇਵੇਂ ਪਾਤਸ਼ਾਹ ਜੀ ਦੇ ਦੋ ਮਹਿਲਾ ਮਾਤਾ ਦਮੋਦਰੀ ਜੀ ਤੇ ਮਾਤਾ ਨਾਨਕੀ ਜੀ।
ਹੂੰ।
ਤੇ ਜਿਹੜੇ ਮਾਤਾ ਨਾਨਕੀ ਜੀ ਆ ਉਹਨਾਂ ਦੇ ਸੁਪੁੱਤਰ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਵੀ ਜਿਨ੍ਹਾਂ ਦਾ ਹੁਣ ਸ਼ਹੀਦੀ ਦਿਹਾੜਾ ਛੇ ਦਸੰਬਰ ਨੂੰ ਲੰਘਿਆ ਵਾ।
ਹਾਂਜੀ। ਵਾਹਿਗੁਰੂ। ਹਾਂਜੀ।
ਤੇ ਉਹ ਜਿਹੜੇ ਮਾਤਾ ਨਾਨਕੀ ਜੀ ਆ ਜਿਨ੍ਹਾਂ ਦੇ ਸੁਪੁੱਤਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆ, ਵੀ ਉਹਨਾਂ ਦੇ ਅੰਦਰ ਕਿੰਨਾ ਸਹਿਜ ਆ, ਕਿੰਨਾ ਆਨੰਦ ਆ। ਵੀ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਾਣੀ ਦੀ ਆਪਣੇ ਨਾਨਕਾ ਪਰਿਵਾਰ ਆ ਜੀ, ਵੀ ਜਿਹੜੇ ਹੈਗੇ ਬੀਬੀ ਨਾਨਕੀ ਜੀ, ਗੁਰੂ ਅਮਰਦਾਸ ਆਪਣਾ ਕੀ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਮਾਤਾ ਨੇ ਛੇਵੇਂ ਪਾਤਸ਼ਾਹ ਜੀ ਦੇ ਮਹਿਲ ਨੇ।
ਹਾਂਜੀ।
ਇੱਕ ਤਾਂ ਨਾਨਕੀ ਗੁਰੂ ਨਾਨਕ ਮਹਾਰਾਜ ਦੀ ਭੈਣ ਆ ਜੀ, ਇੱਕ ਮਾਤਾ ਨਾਨਕੀ ਹੈ ਜਿਹੜੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਮਾਤਾ ਜੀ ਨੇ।
ਹਾਂਜੀ। ਠੀਕ ਹੈ।
ਤੇ ਜਦੋਂ ਜਾਣੀ ਦੀ ਇਹਨਾਂ ਦਾ ਪੇਕਾ ਪਰਿਵਾਰ ਆ ਜੀ ਬਾਬਾ ਬਕਾਲਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਿਆਹ ਤੋਂ ਬਾਅਦ ਭੋਰੇ ਦੇ ਵਿੱਚ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪੱਸਿਆ ਕੀਤੀ ਆ। ਜਿੱਥੇ ਇਹਨਾਂ ਨੇ ਤਪੱਸਿਆ ਕੀਤੀ ਆ ਮਾਤਾ ਗੁਜਰੀ ਜੀ ਪਹਿਰੇ ਤੇ ਬੈਠੇ ਆ, ਤੇ ਉੱਥੇ ਜਾਣੀ ਦੀ ਮਾਤਾ ਨਾਨਕੀ ਜੀ ਨੇ ਵੀ ਜਾਣੀ ਦੀ ਬੰਦਗੀ ਕੀਤੀ ਹੈ।
ਹਾਂਜੀ। ਹਾਂਜੀ।
ਯਾਨੀ ਦੇਖਣ ਵਾਲੀ ਗੱਲ ਇਹ ਆ ਵੀ ਕਿ ਕਿਸੇ ਨੇ ਸਵਾਲ ਕੀਤਾ ਸੀ ਵੀ ਅੱਜ ਜਾਣੀ ਦੀ ਕੌਮ ਦੇ ਵਿੱਚ ਸੂਰਮੇ ਸਿਰ ਲੱਥ ਬਾਬਾ ਦੀਪ ਸਿੰਘ ਜੀ ਵਰਗੇ, ਸਰਦਾਰ ਹਰੀ ਸਿੰਘ ਨਲੂਏ ਵਰਗੇ ਕਿਉਂ ਨਹੀਂ ਪੈਦਾ ਹੁੰਦੇ?
ਹਾਂਜੀ।
ਇਹ ਬਹੁਤ ਵੱਡਾ ਸਵਾਲ ਆ।
ਹਾਂਜੀ।
ਤੇ ਉਹ ਫਿਰ ਜਾਣੀ ਦੇ ਉਹਨਾਂ ਨੇ ਆਪਸ ਦੇ ਵਿੱਚ ਸਵਾਲ ਜਵਾਬ ਕੀਤੇ, ਕਹਿੰਦੇ ਵੀ ਬੱਚੇ ਨੂੰ ਬੰਦਗੀ ਕਦੋਂ ਕਰਨੀ ਚਾਹੀਦੀ ਹੈ?
ਹੂੰ।
ਤੇ ਉਹ ਅੱਗੋਂ ਜਾਣੀ ਦੀ ਜਿਹੜਾ ਉਹਨਾਂ ਨੇ ਜੀ ਸਵਾਲ ਜਵਾਬ ਕੀਤਾ, ਜਾਣੀ ਦੀ ਸੁਣ ਕੇ ਆਨੰਦ ਆ ਗਿਆ। ਕਹਿੰਦੇ ਵੀ ਬੱਚੇ ਦੇ ਜਨਮ ਤੋਂ ਵੀਹ ਸਾਲ ਪਹਿਲਾਂ ਬੰਦਗੀ ਹੋਣੀ ਚਾਹੀਦੀ ਹੈ,
ਹਾਂਜੀ। ਤਾਂ ਉਹ 'ਤੇ ਬੱਚੇ 'ਤੇ ਅਸਰ ਪੈਂਦਾ।
ਅਸਰ ਹੋਊਗਾ। ਵੀ ਕਹਿਣ ਦਾ ਮਤਲਬ ਵੀ ਜਦੋਂ ਬੱਚੇ ਦੀ ਮਾਂ, ਜਿਹੜੇ ਪੁੱਤ ਨੇ ਜਨਮ ਲੈਣਾ, ਉਹਦੀ ਮਾਂ ਬਚਪਨ ਦੇ ਵਿੱਚ ਬੰਦਗੀ ਕਰਦੀ ਹੋਊਗੀ ਤਾਂ ਬੱਚੇ ਦੇ ਅੰਦਰ ਉਹ ਸਪਿਰਟ ਪੈਦਾ ਹੋਊਗੀ। ਹੁਣ ਇੱਥੇ ਜਾਣੇ ਦੀ ਦੇਖਣ ਵਾਲੀ ਗੱਲ ਇਹ ਆ ਬਈ ਮਾਤਾ ਗੁਜਰੀ ਜੀ ਦਾ ਜਿਹੜਾ ਵਿਆਹ ਵਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਸੋਲਾਂ ਸੌ ਬੱਤੀ ਦੇ ਵਿੱਚ ਹੁੰਦਾ ਵਾ।
ਹਾਂਜੀ। ਹਾਂਜੀ।
ਜਿੱਦਾਂ ਹੁਣ ਆਪਾਂ ਦੇਖਿਆ ਨਾ ਵੀ ਮਾਤਾ ਗੁਜਰੀ ਜੀ ਦਾ ਚਾਰ ਸੌ ਸਾਲਾ ਜਨਮ ਦਿਹਾੜਾ ਬੜੀ ਵੱਡੀ ਪੱਧਰ ਤੇ ਮਨਾਇਆ ਗਿਆ ਬਾਈ ਨਵੰਬਰ ਨੂੰ ਜੀ।
ਹਾਂਜੀ। ਹਾਂਜੀ।
ਬਈ ਉਹਨਾਂ ਦਾ ਜਨਮ ਹੈ ਇੱਕੀ ਚ ਤੇ ਵਿਆਹ ਬੱਤੀ ਚ, ਗਿਆਰਾਂ ਸਾਲ ਦੀ ਉਮਰ ਸੀਗੀ।
ਹਾਂਜੀ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਨਾ ਜਿਹੜਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਨਮ ਹੈ ਉਹ ਇੱਕੀ ਚ ਆ, ਮਾਤਾ ਗੁਜਰੀ ਜੀ ਦਾ ਚੌਵੀ ਦੇ ਵਿੱਚ ਹੈ ਜੀ।
ਹਾਂਜੀ।
ਬਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਨਮ ਇੱਕੀ ਚ ਹੁੰਦਾ ਵਾ, ਵਿਆਹ ਉਹਨਾਂ ਦਾ ਬੱਤੀ ਚ ਹੁੰਦਾ ਵਾ। ਬਈ ਕਹਿਣ ਦਾ ਭਾਵ ਆ, ਹਾਲੇ ਉਮਰ ਕੋਈ ਜ਼ਿਆਦਾ ਤਾਂ ਨਹੀਂ ਹੈਗੀ ਜੀ।
ਹੈ ਹਾਂਜੀ।
ਤੇ ਜਾ ਕੇ ਜਾਣ ਦੀ ਆਪਣੇ ਨਾਨਕੇ ਪਰਿਵਾਰ ਉੱਥੇ ਬਹਿ ਕੇ ਤਪੱਸਿਆ ਕਰਦੇ ਆ। ਹੁਣ ਇੱਥੇ ਵੀਰ ਜੀ ਵਿਚਾਰਨ ਵਾਲੀ ਗੱਲ ਕੀ ਹੈ ਵੀ ਜਿਹਦੀ ਕੁੱਖ ਦੇ ਵਿੱਚੋਂ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਜਨਮ ਲੈਣਾ ਵਾ, ਉਹ ਮਾਂ ਦੀ ਵੀ ਤਪੱਸਿਆ ਸਤਾਈ ਸਾਲ ਦੀ ਹੈ।
ਹਾਂਜੀ।
ਜਿਹੜੇ ਪਿਛਲੇ ਜਨਮਾਂ ਦੀ ਤਾਂ ਵੱਖਰੀ ਆ, ਤੇ ਜਿਹੜੇ ਜਣ ਦੇ ਪਿਤਾ ਦੇ ਘਰੇ ਜਨਮ ਲੈਣਾ ਉਹ ਵੀ ਬੰਦਗੀ ਕਰਦੇ ਆ, ਠੀਕ ਹੈ ਜੀ।
ਉਹ ਵੱਖਰੀ। ਹਾਂਜੀ।
ਫਿਰ ਉਹਨਾਂ ਦੀ ਦਾਦੀ ਮਾਂ ਵੀ ਬੰਦਗੀ ਕਰਦੀ ਹੈ, ਤੇ ਦਸਵੇਂ ਪਾਤਸ਼ਾਹ ਮਹਾਰਾਜ ਦੀ, ਤੇ ਦਸਵੇਂ ਪਾਤਸ਼ਾਹ ਮਹਾਰਾਜ ਆਪ ਵੀ ਬੰਦਗੀ ਕਰਦੇ ਆ।
ਹਾਂਜੀ।
ਉਹ ਪੰਜ ਸੌ ਸਾਲ ਤਪੱਸਿਆ ਕੀਤੀ ਆ।
ਹਾਂਜੀ।
ਵੀ ਕਹਿਣ ਦਾ ਭਾਵ ਜਿੱਦਾਂ ਕਿਸੇ ਨੇ ਕਵੀ ਨੇ ਲਿਖਿਆ ਨਾ, ਕਹਿੰਦਾ ਸੰਗਤ ਦੇ ਵਿੱਚ ਚਾਅ ਪੈਦਾ ਹੁੰਦਾ ਵਾ, ਚਾਅ ਦੇ ਵਿੱਚੋਂ ਭਗਤੀ ਪੈਦਾ ਹੁੰਦੀ ਆ, ਭਗਤੀ 'ਚ ਸ਼ਕਤੀ, ਸ਼ਕਤੀ 'ਚ ਕੁਰਬਾਨੀ, ਕੁਰਬਾਨੀ 'ਚ ਆਜ਼ਾਦੀ, ਆਜ਼ਾਦੀ 'ਚ ਖੁਸ਼ਹਾਲੀ ਪੈਦਾ ਹੁੰਦੀ ਹੈ। ਵੀ ਇਸ ਕਰਕੇ ਜਾਣ ਦੀ ਬਹੁਤ ਵੱਡਾ ਰੋਲ ਆ ਮਾਂ ਦਾ।
ਹਾਂਜੀ।
ਵੀ ਦੇਖੋ ਜਿੱਦਾਂ ਹੁਣ ਛੋਟੇ ਸਾਹਿਬਜ਼ਾਦੇ ਆ, ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬੰਦਗੀ ਤੇ ਮਾਤਾ ਪਿਤਾ ਦੀ ਬੰਦਗੀ, ਉੱਧਰੋਂ ਦਸਵੇਂ ਪਾਤਸ਼ਾਹ ਦੀ ਬੰਦਗੀ, ਵੀ ਇੱਦਾਂ ਦਾ ਸੂਰਮਾ ਕੋਈ ਕਲਗੀਧਰ ਵਰਗਾ ਕੋਈ ਹੈ ਉਹਨਾਂ ਦਾ ਸ਼ਾਨੀ?
ਹਾਂਜੀ।
ਵੀ ਜਿਹਨੇ ਜਾਣੀ ਦੀ ਗੈਰ ਧਰਮ ਦੀ ਖਾਤਰ ਆਪਣਾ ਪਿਤਾ ਆਪਣੇ ਹੱਥੀਂ ਤੋਰਿਆ ਹੋਵੇ।
ਸਹੀ।
ਕਹਿੰਦਾ ਜਿੱਦਾਂ ਦਇਆ ਸਿੰਘ ਦਿਲਬਰ ਆ ਜੀ, ਹੁਣ ਤਾਂ ਚੜ੍ਹਾਈ ਕਰ ਗਏ, ਨਵਾਂ ਸ਼ਹਿਰ ਦਾ ਢਾਡੀ ਜਥਾ, ਉਹਨਾਂ ਨੇ ਬਹੁਤ ਵਧੀਆ ਸ਼ੇਅਰ ਲਿਖਿਆ ਸੀ, ਕਹਿੰਦਾ ਧੰਨ ਧੰਨ ਦਸ਼ਮੇਸ਼ ਪਿਤਾ ਚੋਜਨੇ ਨਿਰਾਲੇ ਤੇਰੇ।
ਹਾਂਜੀ। ਹਾਂਜੀ।
ਕਹਿੰਦਾ ਧਾਰ ਅਵਤਾਰ ਧਰਮ, ਜਦੋਂ ਦੁਨੀਆ ਦੇ ਅਵਤਾਰ ਧਾਰਿਆ, ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ। ਵੀ ਹਾਲੇ ਨੌ ਸਾਲ ਦੀ ਉਮਰ ਸੀ ਖੇਡਣ ਵਾਲੀ, ਤੇ ਤੁਸੀਂ ਆ ਕੇ ਆਪਣੇ ਪਿਤਾ ਨੂੰ ਕਿਹਾ ਵੀ ਇਹਨਾਂ ਦੀ ਖਾਤਰ ਕੁਰਬਾਨੀ ਦੇ ਦਿਓ।
ਹਾਂਜੀ।
ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ, ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਉਦੋਂ ਤੇਤੀ ਸਾਲ ਦੀ ਉਮਰ ਸੀ, ਸੋਲਾਂ ਸੌ ਛਿਆਹਠ ਤੋਂ ਸੋਲਾਂ ਸੌ ਨੜਿਨਵੇਂ ਆਇਆ ਸੀ, ਤੇਤੀ ਸਾਲ ਦੀ ਉਮਰ ਸੀ ਜੀ।
ਹਾਂਜੀ।
ਤੇ ਜਿੱਦਣ ਯਾਨੀ ਖੰਡੇ ਬਾਟੇ ਦਾ ਅੰਮ੍ਰਿਤ ਖਾਲਸੇ ਨੂੰ ਛਕਾਇਆ, ਕਿਉਂਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਕਿਉਂਕਿ ਔਰੰਗਜ਼ੇਬ ਕਹਿੰਦਾ ਸੀ ਮੈਂ ਖਤਮ ਹੀ ਕਰ ਦੇਣੇ ਆ ਹਿੰਦੂ, ਤੇ ਮਹਾਰਾਜ ਕਹਿੰਦੇ ਸੀ ਵੀ ਮੈਂ ਉਹਦੇ ਹੁਕਮ ਦੇ ਵਿੱਚ ਤੀਜਾ ਖੜਾ ਕਰ ਦੇਣਾ ਵਾ, ਪ੍ਰਗਟ ਕਰ ਦੇਣਾ ਵਾ।
ਪੰਥ। ਹਾਂਜੀ।
ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਵੀ ਕਹਿਣ ਦਾ ਭਾਵ ਜੋ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਪਰ ਉਪਕਾਰ ਕੀਤੇ ਆ, ਉਹ ਦੁਨੀਆ ਤੇ ਕੋਈ ਹੋਰ ਕਰ ਨਹੀਂ ਸਕਦਾ। ਕਹਿੰਦਾ ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ, ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ, ਚਿੜੀਆਂ ਦੇ ਬਲ ਹੋਏ ਬਾਜਾਂ ਨੂੰ ਮਰੋੜ ਦਿੱਤਾ। ਕਹਿੰਦਾ ਦਸ ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ। ਵੀ ਚਮਕੌਰ ਦੀ ਗੜੀ, ਜਾਣੀ ਦੀ ਦੁਨੀਆ ਦੇ ਵਿੱਚ ਇਦਾਂ ਦੀ ਕੋਈ ਜੰਗ ਨਹੀਂ ਹੈਗੀ ਜੀ ਵੀ ਦਸ ਲੱਖ ਦਾ ਮੁਕਾਬਲਾ ਚਾਲੀਆਂ ਨੇ ਕਰਤਾ ਹੋਵੇ।
ਹਾਂਜੀ।
ਉਸ ਵੇਲੇ ਔਰੰਗਜ਼ੇਬ ਕੋਲ ਬਾਈ ਲੱਖ ਫੌਜ ਸੀ, ਇਤਿਹਾਸ ਦੇ ਵਿੱਚ ਦੱਸਦੇ ਆ।
ਹਾਂਜੀ।
ਬਾਈ ਲੱਖ ਦੇ ਵਿੱਚੋਂ ਦਸ ਲੱਖ ਚਮਕੌਰ ਦੀ ਗੜ੍ਹੀ ਤੇ ਭੇਜਦੀ ਸੀ। ਜਫਰਨਾਮੇ ਦੇ ਵਿੱਚ ਵੀ ਲਿਖਦੇ ਆ ਮਹਾਰਾਜ, ਦਸ ਲੱਖ ਵੈਰੀ ਬੇਖਬਰ, ਤੈਨੂੰ ਸ਼ਰਮ ਨਹੀਂ ਆਈ ਵੀ ਨੌ ਮਹੀਨੇ ਅਨੰਦਪੁਰ ਸਾਹਿਬ ਨੂੰ ਜਾਣੀ ਦੀ ਘੇਰਾ ਪਾ ਕੇ ਰੱਖਿਆ, ਇੱਕ ਡੱਕਾ ਵੀ ਅੰਦਰ ਨਹੀਂ ਜਾਣ ਦਿੱਤਾ। ਫਿਰ ਤਾਂ ਝੂਠੀਆਂ ਕਸਮਾਂ ਖਾ ਕੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਾਇਆ ਤੇ ਉਦੋਂ ਬਾਅਦ ਜਾਣੀ ਦੀ ਕੱਚੀ ਗੜ੍ਹੀ ਨੂੰ ਘੇਰਾ ਪਾ ਕੇ ਦਸ ਲੱਖ ਫੌਜ ਭੇਜੀ। ਜਿੱਥੇ ਦਸ ਲੱਖ ਦਿੱਲੀ ਤੋਂ ਫੌਜ ਆਈ ਆ, ਉੱਥੇ ਸਵਾ ਲੱਖ ਫੌਜ ਬਾਈ ਤਰ ਦੇ ਪਹਾੜੀ ਰਾਜੇ ਵੀ ਇਕੱਠੇ ਹੋ ਕੇ ਮੁਗਲਾਂ ਦੀ ਮਦਦ ਦੇ ਲਈ ਕਲਗੀਆਂ ਵਾਲੇ ਮਹਾਰਾਜ ਨੂੰ ਖਤਮ ਕਰਨ ਲਈ ਆਏ ਆ।
ਹਾਂਜੀ।
ਕਿਉਂਕਿ ਪਹਿਲਾਂ ਵੀ ਜੰਗਾਂ ਹੋਈਆਂ ਨੇ, ਚੌਦਾਂ ਜੰਗਾਂ ਦੇ ਵਿੱਚੋਂ ਨੌ ਜੰਗਾਂ ਤਾਂ ਇਹਨਾਂ ਨਾਲ ਹੀ ਹੋਈਆਂ ਨੇ।
ਹਾਂਜੀ।
ਸਭ ਤੋਂ ਪਹਿਲੀ ਜੰਗ ਭੰਗਾਣੀ ਵੀ ਇਹਨਾਂ ਨਾਲ ਹੁੰਦੀ ਹੈ। ਵੀ ਇਸ ਕਰਕੇ ਜਾਣੀ ਦੀ ਉਹਨਾਂ ਨੇ ਪੂਰਾ ਜ਼ੋਰ ਲਾ ਲਿਆ ਵੀ ਧੰਨ ਮਾਤਾ ਗੁਜਰੀ, ਵੀ ਜਿਹਨੇ ਜਾਣੀ ਦੀ ਇੱਦਾਂ ਦੇ ਪੁੱਤ ਨੂੰ ਜਨਮ ਦਿੱਤਾ ਵਾ, ਵੀ ਨਾ ਤਾਂ ਮਾਤਾ ਗੁਜਰੀ ਆਪ ਡੋਲੀ ਹੈ।
ਹਾਂਜੀ।
ਜਿੱਦਾਂ ਆਪਾਂ ਦੇਖਿਆ ਵੀ ਸਰਹੰਦ ਦੀਆਂ ਨੀਹਾਂ ਦੇ ਵਿੱਚ ਜਾਣੀ ਦੀ ਬੱਚੇ ਖੜੇ ਆ ਤੇ ਦਾਦੀ ਮਾਂ ਨੇ ਕਿਹੜੀ ਸਪਿਰਟ ਸੀ, ਕਿਹੜੀ ਬਾਣੀ ਦੀ ਤਾਕਤ ਸੀ, ਕਿਹੜੀਆਂ ਲੋਰੀਆਂ ਸੀ, ਵੀ ਕਿਹੜੇ ਉਹਦੇ ਕੋਲ ਜਾਣੀ ਦੀ ਜਾਦੂ ਸੀ ਵੀ ਜਿਹੜਾ ਜਾਣੀ ਦੀ ਬੱਚਿਆਂ ਨੂੰ ਸਿੱਖੀ ਸਿਦਕ ਤੋਂ ਡੋਲਣ ਹੀ ਨਹੀਂ ਦਿੱਤਾ ਹੈ।
ਹਾਂਜੀ।
ਵੀ ਇਸ ਕਰਕੇ ਜਿਹੜਾ ਵੀ ਜੀ ਵੀ ਔਰਤ ਦਾ ਦਰਜਾ ਵਾ ਜਾਣੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਤੇ ਪਵਿੱਤਰ ਦਰਜਾ ਵਾ। ਕਿਉਂਕਿ ਆਪਾਂ ਦੇਖਦੇ ਹਾਂ ਵੀ ਹਿੰਦੂ ਵੀਰ ਪਹਿਲਾਂ ਜਾਣੀ ਦੀ ਕੋਈ ਔਰਤ ਦਾ ਘਰ ਵਾਲਾ ਚੜ੍ਹਾਈ ਕਰ ਜਾਂਦਾ ਸੀ, ਉਹ ਜਿਉਂਦੀ ਨੂੰ ਔਰਤ ਨੂੰ ਜਾਣੀ ਦੀ ਅੱਗ ਦੇ ਵਿੱਚ ਅਗਨ ਭੇਟ ਕਰਕੇ ਉਹਨੂੰ ਸਤੀ ਕਰ ਦਿੰਦੇ ਸੀ।
ਸਤੀ ਪ੍ਰਥਾ ਚੱਲਦੀ ਸੀ।
ਹਾਂਜੀ, ਇਹ ਸਤੀ ਪ੍ਰਥਾ ਦੇ ਪੂਰਨ ਤੌਰ ਤੇ ਜੇ ਪਾਬੰਦੀ ਲਾਈ ਹੈ ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਲਾਈ।
ਹਾਂਜੀ।
ਵੀ ਇਸ ਕਰਕੇ ਜਾਣੀ ਦੀ ਅੱਜ ਦੇ ਆਪਾਂ ਹਾਲਾਤ ਕਰੀਏ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੀ, ਵੀ ਜਿੱਦਾਂ ਹੁਣ ਤਬਾਹੀ ਦੀ ਨਿਸ਼ਾਨੀ ਹੁੰਦੀ ਹੈ ਜੀ ਇੱਕ। ਤਬਾਹੀ ਦੀ ਨਿਸ਼ਾਨੀ ਕੀ ਹੁੰਦੀ ਹੈ ਵੀ ਜਦੋਂ ਜਾਣੀ ਦੀ ਕੋਈ ਬਹੁਤ ਵੱਡਾ ਜਾਣੀ ਦੀ ਝਟਕਾ ਲੱਗਣਾ ਹੁੰਦਾ ਵਾ, ਵੀ ਬਹੁਤ ਜਾਣੀ ਦੀ ਕਹਿਣ ਦਾ ਮਤਲਬ ਦੁਨੀਆ ਦੇ ਉੱਤੇ ਭਾਰ ਇਕੱਠਾ ਹੋ ਜਾਂਦਾ, ਪਾਪ ਦਾ ਅੰਤ ਹੋਣਾ ਹੁੰਦਾ ਤਾਂ ਕਤਲੇਆਮ ਹੁੰਦਾ ਵਾ।
ਹਾਂਜੀ।
ਵੀ ਜੇ ਤਾਂ ਆਪਾਂ ਸੌ ਸਾਖੀ ਮੰਗਲ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਪੰਜਾਬ 'ਚ ਕਿੰਨਾ ਹੋਣਾ, ਤੇ ਚੀਨ ਤੇ ਰੂਸ ਨੇ ਇੰਡੀਆ ਤੇ ਚੜ੍ਹਨਾ ਵਾ, ਤਬਾਹੀ ਮਚਣੀ ਆ, ਵੀ ਕਰੋੜਾਂ ਬੰਦਿਆਂ ਦਾ ਘਾਣ ਹੋ ਜਾਣਾ ਵਾ, ਜੋ ਮਹਾਰਾਜ ਨੇ ਲਿਖਿਆ।
ਹਾਂਜੀ। ਹਾਂਜੀ।
ਪਰ ਉਹਨਾਂ ਦੇ ਕੋਈ ਵੀ ਚੀਜ਼ਾਂ ਹੁਣ ਵਿਆਹ ਵਾਲਾ ਕਿਸੇ ਦੇ ਘਰੇ ਵਿਆਹ ਹੁੰਦਾ ਤਾਂ ਉਹਨਾਂ ਦੇ ਚਾਨਣੀ ਰੰਗ ਦਾ ਲੱਗੀ ਹੁੰਦੀ ਹੈ, ਪਤਾ ਲੱਗਦਾ ਵੀ ਇੱਥੇ ਮਾਹੌਲ ਖੁਸ਼ੀ ਦਾ ਵਾ।
ਹਾਂਜੀ।
ਤੇ ਜਿਨ੍ਹਾਂ ਦੇ ਘਰੇ ਜਾਣ ਦੀ ਕੋਈ ਮਰਗ ਹੋਈ ਹੋਈ ਹੁੰਦੀ ਆ ਜਾਂ ਭੋਗ ਹੁੰਦਾ, ਉਹਨਾਂ ਦੇ ਜਾਣ ਦੀ ਜਿਹੜੀਆਂ ਚਾਨਣੀਆਂ ਰੰਗਦਾਰ ਨਹੀਂ ਲੱਗੀਆਂ ਹੁੰਦੀਆਂ, ਸਫੈਦ ਲੱਗੀਆਂ ਹੁੰਦੀਆਂ, ਪਤਾ ਲੱਗ ਜਾਂਦਾ ਸਿਆਣਿਆਂ ਨੂੰ ਦੂਰੋਂ ਹੀ ਵੀ ਇੱਥੇ ਜਿਹੜਾ ਮਾਹੌਲ ਆ ਖੁਸ਼ੀ ਵਾਲਾ ਨਹੀਂ ਹੈਗਾ।
ਹਾਂਜੀ। ਦੂਰੋਂ। ਹਾਂਜੀ। ਹਾਂਜੀ।
ਇਸੇ ਕਰਕੇ ਦੇਖੋ ਜਿੱਦਾਂ ਆਪਾਂ ਜਾਣੀ ਦੀ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ, ਯਾਨੀ ਅੱਜ ਉਹ ਤਬਾਹੀ ਦੀਆਂ ਨਿਸ਼ਾਨੀਆਂ ਜੋ ਦਸਵੇਂ ਪਾਤਸ਼ਾਹ ਮਹਾਰਾਜ ਦਸਮ ਗ੍ਰੰਥ ਦੇ ਵਿੱਚ ਦੱਸਦੇ ਆ ਵੀ ਆਹ ਜਿਹੜੀਆਂ ਜਾਣੀ ਨਿਸ਼ਾਨੀਆਂ ਹੋਣਗੀਆਂ ਸਾਡੇ ਦੁਆਰਾ ਹਾਜ਼ਰ ਹੋਣ ਦੀਆਂ, ਵੀ ਸਾ ਅਸੀਂ ਹਾਜ਼ਰ ਹੋ ਕੇ ਦੁਨੀਆ ਤੋਂ ਪਾਪ ਬਿਲਕੁਲ ਖਤਮ ਕਰ ਦੇਣਾ।
ਹਾਂਜੀ। ਹੂੰ। ਹਾਂਜੀ।
ਵੀ ਅੱਜ ਉਹ ਔਰਤ ਜਿਹਨੂੰ ਆਪਾਂ ਜਾਣੀ ਦੀ ਪੂਜਦੇ ਆ, ਜਿਨ੍ਹਾਂ ਨੂੰ ਜਾਣੀ ਦੀ ਮਹਾਰਾਜ ਦੀ ਬਾਣੀ ਦੇ ਵਿੱਚ ਬਹੁਤ ਵੱਡਾ ਸਤਿਕਾਰ ਦਿੱਤਾ ਵਾ, ਕਹਿੰਦੇ ਵੀ ਜਦੋਂ ਕਿਸੇ ਔਰਤ ਦਾ ਘਰ ਵਾਲਾ ਮਰ ਜਾਂਦਾ ਸੀ ਤਾਂ ਵਾਲ ਖੁੱਲ੍ਹੇ ਛੱਡ ਕੇ ਵਾਲ ਪੱਟਦੀ ਹੁੰਦੀ ਸੀ, ਪਿੱਟ ਸਿਆਪਾ ਕਰਦੀ ਸੀ।
ਹਾਂਜੀ।
ਤੇ ਅੱਜ ਜਾਣੀ ਦੀ ਖੁਸ਼ੀ ਦੇ ਨਾਲ ਹੀ ਸਾਡੀਆਂ ਨੌਜਵਾਨ ਧੀਆਂ ਦੇ, ਭੈਣਾਂ ਦੇ ਵਾਲ ਜਾਣੀ ਖੁੱਲ੍ਹ ਕੇ ਗਲੇ ਦੇ ਵਿੱਚ ਆਏ ਹੋਏ ਆ। ਵੀ ਇਸ ਕਰਕੇ ਇਹਨਾਂ ਨੂੰ ਬੇਨਤੀ ਆ ਵੀ ਆਪਣੇ ਸਿੱਖੀ ਸਿਧਾਂਤਾਂ ਤੇ ਪਹਿਰਾ ਦਿਓ, ਕਿਉਂਕਿ ਲੋੜ ਆ ਅੱਜ ਜਾਣੀ ਦੀ।
ਪਹਿਰਾ ਦਿਓ।
ਦੇਖੋ ਬੰਦਾ ਜਿੰਨਾ ਮਰਜ਼ੀ ਜਾਣੀ ਦੀ ਕਹਿਣ ਦਾ ਮਤਲਬ ਬਿਊਟੀ ਪਾਰਲਰ ਦੇ ਜੋ ਵੀ ਜਾਣੀ ਦੀ ਜਾਂਦੇ ਆ, ਠੀਕ ਹੈ ਜੀ, ਉੱਥੇ ਪੈਸੇ ਵੀ ਲੱਗਦੇ ਆ ਤੇ ਬਹੁਤ ਤਰ੍ਹਾਂ ਦਾ ਜਾਣੀ ਉੱਥੇ ਮੇਕਅਪ ਕੀਤਾ ਜਾਂਦਾ ਵਾ, ਪਰ ਜਿਹੜਾ ਜਾਣੀ ਦੀ ਸਾਦਾ ਪਹਿਰਾਵਾ ਆਪਾਂ ਦੇਖਦੇ ਨਾ ਕਿ ਜਦੋਂ ਆਪਾਂ ਆਪਣੀ ਧੀ ਭੈਣ ਨੂੰ ਜਾਣੀ ਦਮਾਲੇ ਦੇ ਵਿੱਚ ਜਾਂ ਹੋਰ, ਤਾਂ ਜਾਣੀ ਦੀ ਉਹਦੇ ਵਰਗਾ ਜਾਣੀ ਦੀ ਰੂਪ ਹੀ ਕਿਸੇ ਦਾ ਨਹੀਂ ਹੈਗਾ।
ਹਾਂਜੀ। ਹਾਂਜੀ।
ਕਿਉਂ? ਦਸਵੇਂ ਪਾਤਸ਼ਾਹ ਦੇ ਜੋ ਬਚਨ ਆ ਜਾਣੀ ਦੀ ਬਰਾਬਰ ਹੈ ਜੀ, ਚਾਹੇ ਔਰਤ ਆ ਤੇ ਚਾਹੇ ਉਹ ਬੰਦਾ ਵਾ। ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਮਾਜ਼।
ਹਾਂਜੀ।
ਪਰ ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰਤ ਨਮਾਜ਼ ਅਦਾ ਨਹੀਂ ਕਰ ਸਕਦੇ, ਮੱਕੇ ਦੇ ਵਿੱਚ ਜਾ ਨਹੀਂ ਸਕਦੇ।
ਹਾਂਜੀ।
ਠੀਕ ਹੈ ਜੀ। ਜਿਹੜੇ ਸਾਡੇ ਹਿੰਦੂ ਵੀਰ ਆ, ਉਹ ਜਿਹੜੀਆਂ ਉਹਨਾਂ ਦੇ ਘਰੋਂ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਕੋਈ ਜਨੇਊ ਨਹੀਂ ਪਾ ਸਕਦੇ।
ਹਾਂਜੀ।
ਤੇ ਇੱਧਰ ਜਾਣੀ ਦੀ ਔਰਤ ਅੰਮ੍ਰਿਤ ਵੀ ਛਕਦੀ ਹੈ, ਦਮਾਲਾ ਵੀ ਸਜਾਉਂਦੀ ਹੈ, ਕੀਰਤਨ ਵੀ ਕਰਦੀ ਹੈ, ਬਾਣੀ ਵੀ ਪੜ੍ਹਦੀ ਹੈ। ਜਾਣੀ ਕਹਿਣ ਦਾ ਮਤਲਬ ਆ ਧੰਨ ਗੁਰੂ ਨਾਨਕ ਮਹਾਰਾਜ ਨੇ ਜੋ ਮੁਖ ਦੇ ਵਿੱਚੋਂ ਕਿਹਾ ਵਾ, ਉਹ ਇਕੱਲਾ ਕਿਹਾ ਹੀ ਨਹੀਂ, ਉਹ ਸਾਨੂੰ ਸਿਧਾਂਤ ਦਿੱਤੇ ਵੀ ਹੈ।
ਹਾਂਜੀ। ਦਿੱਤੇ ਨੇ। ਹਾਂਜੀ।
ਵੀ ਇਸ ਕਰਕੇ ਜਾਣੀ ਦੀ ਸਾਡੀ ਨੌਜਵਾਨ ਧੀਆਂ ਭੈਣਾਂ ਨੂੰ ਬੇਨਤੀ ਹੈ ਵੀ ਆਪਣੇ ਸਿਧਾਂਤਾਂ ਤੇ, ਆਪਣੇ ਸਿੱਖੀ ਪਹਿਰਾਵੇ ਤੇ ਜਾਣੀ ਦੀ ਜ਼ਰੂਰ ਪਹਿਰਾ ਦੇਣ ਦੀ ਲੋੜ।
ਬੱਚੇ ਆਪਣੇ ਤਾਂ ਹੀ ਉਹ ਫੋਲੋ ਕਰਨਗੇ ਜੇ ਆਪਾਂ ਫੋਲੋ ਕਰਾਂਗੇ ਚੀਜ਼ਾਂ ਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਕਿਉਂਕਿ ਆਉਣ ਵਾਲਾ ਸਮਾਂ ਜੋ ਦਸਵੇਂ ਪਾਤਸ਼ਾਹ ਜੀ ਨੇ ਜਾਣੀ ਲਿਖਿਆ ਵਾ, ਜਾਣੀ ਦੀ ਬਹੁਤ ਜਾਣੀ ਦੀ ਜਿਹੜਾ ਹੈਗਾ ਭਿਆਨਕ ਆ, ਤੇ ਜਿਹੜਾ ਪਾਪ ਦਾ ਅੰਤ ਹੋਣਾ ਵਾ, ਤੇ ਦਸਵੇਂ ਪਾਤਸ਼ਾਹ ਜੀ ਨੇ ਨਾਲ ਇਹ ਵੀ ਲਿਖਿਆ ਵਾ, ਕਹਿੰਦੇ ਧਰਮੀ ਬੰਦੇ ਚਾਹੇ ਉਹ ਹਿੰਦੂ ਵੀਰ ਨੇ, ਚਾਹੇ ਮੁਸਲਮਾਨ ਨੇ, ਚਾਹੇ ਈਸਾਈ ਦੇ, ਕੋਈ ਵੀ ਧਰਮ ਦੇ ਨੇ, ਕਹਿੰਦੇ ਵੀ ਧਰਮੀ ਬੰਦਿਆਂ ਨੂੰ ਅਸੀਂ ਸੇਕ ਵੀ ਨਹੀਂ ਲੱਗਣ ਦੇਣਾ ਹੈਗਾ।
ਹਾਂਜੀ।
ਤੇ ਜਿਹੜਾ ਜਾਣੀ ਦੀ ਧਰਮ ਤੋਂ ਉਲਟ ਕੰਮ ਕਰਦਾ, ਚਾਹੇ ਉਹ ਸਾਡੇ ਜਥੇਦਾਰੀ ਕਿਉਂ ਨਾ ਹੋਣ, ਕੌਮ ਦੇ ਆਗੂ ਕਿਉਂ ਨਾ ਹੋਣ, ਵੀ ਜਿਨ੍ਹਾਂ ਦੇ ਹੱਥ 'ਚ ਸਾਰੀਆਂ ਪਾਵਰਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਗਲਤ ਪਾਵਰ ਦੀ ਗਲਤ ਵਰਤੋਂ ਕੀਤੀ, ਤੇ ਅੱਜ ਆਪਾਂ ਦੇਖਦੇ ਹਾਂ ਉਹਨਾਂ ਦਾ ਹਾਲ ਕੀ ਹੈ।
ਹਾਂਜੀ। ਹਾਂਜੀ।
ਵੀ ਇਸ ਕਰਕੇ ਵੀ ਰੱਬ ਦਾ ਡਰ ਬਹੁਤ ਜ਼ਰੂਰੀ ਆ, ਵੀ ਜਿਨ੍ਹਾਂ ਦੇ ਅੰਦਰ ਭੈ ਨਹੀਂ, ਅਦਬ ਨਹੀਂ ਤੇ ਬਾਣੀ ਦੇ ਧਾਰਨੀ ਨਹੀਂ ਹੈਗੇ, ਬਾਣੀ ਤੋਂ ਦੂਰ ਜਾ ਚੁੱਕੇ ਆ। ਤੇ ਮਹਾਰਾਜ ਕਹਿੰਦੇ ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ। ਵੀ ਇਸ ਕਰਕੇ ਜੋ ਆਪਾਂ ਜਾਣੀ ਦੀ ਪਹਿਲਾਂ ਬੋਲਿਆ ਸੀ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ, ਵੀ ਆਪਣੀਆਂ ਧੀਆਂ ਭੈਣਾਂ ਮਾਵਾਂ ਦਾ ਵੀ ਜਾਣੀ ਦੀ ਘਰ ਵਾਲੀ ਦਾ ਕੋਈ ਵੀ ਹੈ ਜੀ, ਵੀ ਇਹਨਾਂ ਦਾ ਜਾਣੀ ਦੀ ਚਾਰੇ ਜਿਹੜੇ ਰਿਸ਼ਤੇ ਆ, ਇਹਨਾਂ ਦਾ ਸਤਿਕਾਰ ਬਹੁਤ ਜ਼ਰੂਰੀ ਹੈ।
ਹਾਂਜੀ।
ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਵੀ ਜਾਣੀ ਦੀ ਇਸ ਵਿਸ਼ੇ ਤੇ ਵੀਡੀਓ ਹੋਰ ਵੀ ਬਹੁਤ ਬਣ ਸਕਦੀਆਂ।
ਹਾਂਜੀ।
ਤੇ ਗੁਰੂ ਪਿਆਰੀ ਸੰਗਤ ਜੀ, ਹੋਈਆਂ ਭੁੱਲਾਂ ਦੀ ਮਾਫੀ, ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।